ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਬੈਂਕਾਂ ਦੇ ਵਿੱਚ ਐਫ ਡੀਆਂ ਕਰਾਉਂਦੇ ਨੇ, ਕਹਿੰਦੇ ਨੇ ਕਿ ਐਫ ਡੀ ਬਹੁਤ ਸੇਫ ਹੈਗੀ ਹੈ, ਜਿੰਨਾ ਪੈਸਾ ਅਸੀਂ ਇਹਦੇ ਵਿੱਚ ਜਮ੍ਹਾਂ ਰੱਖਾਂਗੇ ਵਿਆਜ ਲਾ ਕੇ ਸਾਨੂੰ ਪਤਾ ਕਿ ਇੰਨਾ ਆਉਣਾ ਹੀ ਆਉਣਾ। ਸਟਾਕ ਮਾਰਕੀਟ ਦੇ ਵਿੱਚ, ਮਿਊਚੁਅਲ ਫੰਡ ਦੇ ਵਿੱਚ ਪੈਸਾ ਲਾਉਣ ਤੋਂ ਲੋਕ ਡਰਦੇ ਨੇ। ਮੈਂ ਚਾਹੁੰਦਾ ਕਿ ਦੋਨਾਂ ਨੂੰ ਕੰਪੇਅਰ ਕਰਕੇ ਜੇ ਤੁਸੀਂ ਦੱਸਣਾ ਹੋਏ ਕਿ ਜੇ ਕੋਈ ਐਫ ਡੀ ਦੇ ਵਿੱਚ ਪੈਸਾ ਲਾ ਰਿਹਾ ਤਾਂ ਉਹਨੂੰ ਕਿਉਂ ਨਹੀਂ ਲਾਉਣਾ ਚਾਹੀਦਾ, ਜਾਂ ਉਹਦਾ ਪੈਸਾ ਕਿੰਨਾ ਬਣਦਾ, ਤਾਂ ਜੇ ਕੋਈ ਮਿਊਚੁਅਲ ਫੰਡ ਵਾਲੇ ਪਾਸੇ ਆਉਂਦਾ ਤਾਂ ਉਹਦਾ ਕਿੰਨਾ ਪੈਸਾ ਬਣ ਸਕਦਾ?
ਦੇਖੋ, ਮੈਂ ਇਹ ਨਹੀਂ ਕਹਿੰਦਾ, ਕਦੀ ਵੀ ਐਡਵੋਕੇਟ ਨਹੀਂ ਕਰਦਾ ਬੈਂਕ 'ਚ ਐਫ ਡੀ ਨਹੀਂ ਕਰਾਉਣੀ ਚਾਹੀਦੀ।
ਜੀ।
ਨੋ, ਜਿਹੜਾ ਪੈਸਾ, ਜਿਹੜੀਆਂ ਗਲਤੀਆਂ ਕਰਦੇ ਮੈਂ ਉਹਨਾਂ ਦੀ ਗੱਲ ਕਰਨ ਲੱਗਾ।
ਜੀ।
ਜਿਹੜਾ ਪੈਸਾ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ, ਈਵਨ ਚਾਰ ਸਾਲ ਤੱਕ ਵੀ ਚਾਹੀਦਾ, ਲੈਸ ਦੈਨ ਪੰਜ ਈਅਰ ਗਿਣ ਲਓ ਤੁਸੀਂ ਮੋਟੇ ਮੋਟੇ ਤੌਰ ਤੇ, ਜੇ ਥੰਬ ਰੂਲ ਆਪਾਂ ਗਿਣ ਕੇ ਚੱਲੀਏ।
ਠੀਕ ਹੈ। ਜੀ।
ਘਰ 'ਚ ਐਮਰਜੈਂਸੀ ਫੰਡ ਵੀ ਹੋ ਸਕਦਾ ਵੀ ਦੁੱਖ ਸੁੱਖ ਵੇਲੇ ਕਿਸੇ ਦੇ ਲੋੜ ਪੈ ਗਈ ਏ, ਇੰਨਾ ਕੁ ਪੈਸਾ ਆਪਾਂ ਸੇਵਿੰਗ ਅਕਾਊਂਟ 'ਚ ਰੱਖ ਲੈਂਦੇ ਹਾਂ।
ਜੀ। ਹੂੰ ਬਿਲਕੁਲ।
ਠੀਕ ਹੈ, ਕਦੇ ਵੀ ਜ਼ਰੂਰਤ ਪੈ ਸਕਦੀ ਹੈ, ਕੋਈ ਦੱਸ ਕੇ ਥੋੜ੍ਹੀ ਆਉਂਦੀ ਮੁਸੀਬਤ।
ਰਾਈਟ।
ਆਪਾਂ ਅਨਫੋਰਸੀਨ ਵਾਸਤੇ ਵੀ ਥੋੜ੍ਹਾ ਬਹੁਤਾ ਅਸੀਂ ਪੈਸਾ ਕਰ ਰੱਖ ਲੈਂਦੇ ਘਰ।
ਹੂੰ
ਜਾਂ ਬੱਚੇ ਸਾਡੇ ਮੈਰਿਜੇਬਲ ਏਜ ਦੇ ਸਮਝੋ ਹੈਗੇ ਆ, ਅਸੀਂ ਸਾਲ ਦੋ ਸਾਲ 'ਚ ਕੋਈ ਸੂਟੇਬਲ ਮੈਚ ਮਿਲਿਆ ਤੇ ਆਪਣੀ ਉਹ ਬੱਚਿਆਂ ਦੀ ਸ਼ਾਦੀ ਕਰ ਦੇਣੀ ਹੈ।
ਹੂੰ ਹੂੰ ਰਾਈਟ।
ਉਹਦੇ ਵਾਸਤੇ ਆਪਾਂ ਜਿਉਂ ਜੰਮਦਾ ਬੱਚਾ, ਲੜਕੀ ਜੰਮੇ ਜਾਂ ਲੜਕਾ ਜੰਮੇ, ਅਸੀਂ ਉਹਦੇ ਵਿਆਹ ਵਾਸਤੇ ਆਪਾਂ ਕੁਝ ਫੰਡ ਦਾ ਅਰੇਂਜਮੈਂਟ ਕਰਕੇ ਰੱਖਿਆ,
ਜੀ।
ਉਹ ਵੀ ਜਿਹੜਾ ਸਾਲ ਦੋ ਸਾਲ 'ਚ ਆਪਾਂ ਖਰਚਣਾ। ਜਾਂ ਤੁਹਾਡੇ ਬੱਚੇ ਪਲੱਸ ਟੂ ਜਾਂ ਦਸਵੀਂ 'ਚ ਪੜ੍ਹਦੇ ਪਏ ਆ, ਤੁਹਾਨੂੰ ਪਤਾ ਪਲੱਸ ਟੂ ਤੋਂ ਬਾਅਦ ਇਹਨਾਂ ਨੇ ਬੱਚਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਨੇ, ਮੈਡੀਕਲ ਲੈਣਾ, ਹਾਇਰ ਐਜੂਕੇਸ਼ਨ 'ਚ ਜਾਣਾ, ਉਹਦੇ ਵਾਸਤੇ ਤੁਸੀਂ ਕੋਈ ਫੰਡਸ ਦਾ ਅਰੇਂਜਮੈਂਟ ਕਰਕੇ ਰੱਖਿਆ, ਉਹ ਜਿਹੜਾ ਕਿ ਤੁਹਾਨੂੰ ਸਾਲ ਦੋ ਸਾਲ ਤਿੰਨ ਸਾਲ 'ਚ ਲੋੜ ਪੈਣੀ ਹੈ।
ਬਿਲਕੁਲ। ਹੂੰ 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 ਜੀ। ਹੂੰ
ਭੁੱਲ ਕੇ ਵੀ ਇਹ ਮਾਰਕੀਟ ਇਹ ਪੈਸਾ ਮਿਊਚੁਅਲ ਫੰਡ 'ਚ ਨਹੀਂ ਲਗਾਉਣਾ, ਇਹ ਨਹੀਂ ਲਗਾਉਣਾ।
ਠੀਕ ਹੈ।
ਉਹ ਪੈਸਾ ਤੁਸੀਂ ਬੈਂਕ ਦੀ ਐਫ ਡੀ ਵਿੱਚ ਹੀ ਰੱਖਣਾ,
ਰਾਈਟ। ਠੀਕ ਹੈ।
ਇਹ ਗਲਤੀ ਨਹੀਂ ਕਰਨੀ।
ਠੀਕ ਹੋ ਗਿਆ।
ਨਾਰਮਲੀ ਗਲਤੀ ਕਿੱਥੇ ਹੁੰਦੀ ਹੈ, ਸਭ ਤੋਂ ਪਹਿਲਾਂ ਮੈਂ ਉਹਦੀ ਗੱਲ ਕਰਾਂ।
ਹੂੰ ਜੀ।
ਗਲਤੀ ਇੱਦਾਂ ਹੁੰਦੀ ਵੀ ਜਦੋਂ ਵੀ ਬੰਦਾ ਮਿਊਚੁਅਲ ਫੰਡ 'ਚ ਪੈਸੇ ਜ ਦਿਮਾਗ 'ਚ ਕਲਿੱਕ ਕਰ ਗਈ, ਨਹੀਂ ਯਾਰ ਮਿਊਚੁਅਲ ਫੰਡ 'ਚ ਪੰਦਰਾਂ ਪਰਸੈਂਟ ਦੀ ਮਾਰਕੀਟ 'ਚ ਗਰੋਥ ਆ ਰਹੀ, ਉਧਰ ਪੰਜ ਪਰਸੈਂਟ ਦੀ ਆ ਰਹੀ ਐਫ ਡੀ 'ਚ, ਕਿਉਂ ਨਾ ਮੈਂ ਇਹ 'ਚ ਇਹਨੂੰ ਲਾਵਾਂ।
ਹੂੰ ਹੂੰ ਰਾਈਟ।
ਸੈਂਸ ਬਣਦੀ ਹੈ ਵੀ ਪੰਜ ਤੇ ਇੱਕ ਪਾਸੇ ਪੰਜ ਛੇ ਪਰਸੈਂਟ ਦੀ ਰਿਟਰਨ, ਇੱਕ ਪਾਸੇ ਮੈਨੂੰ ਪੰਦਰਾਂ ਪਰਸੈਂਟ ਦੀ ਚੌਦਾਂ ਪਰਸੈਂਟ ਦੀ ਆਉਂਦੀ ਰਿਟਰਨ, ਮੈਨੂੰ ਉਧਰ ਪੈਸੇ ਲਾਉਣੇ ਚਾਹੀਦੇ ਆ।
ਬਿਲਕੁਲ ਜੀ। ਹੂੰ ਬਿਲਕੁਲ ਠੀਕ ਹੈ।
ਕਾਮਨ ਸੈਂਸ ਕੰਮ ਕਰਦੀ ਹੈ।
ਬਿਲਕੁਲ।
ਸ਼ੁਰੂ 'ਚ ਬੰਦਾ ਜਦੋਂ ਜਰਨੀ ਕਰਦਾ ਨਾ, ਜਿਹਦੀ ਦਸ ਹਜ਼ਾਰ ਦੀ ਕਪੈਸਿਟੀ ਹੁੰਦਾ ਨਾ, ਉਹ ਪੰਜ ਹਜ਼ਾਰ ਨਾਲ ਸ਼ੁਰੂ ਕਰਦਾ ਜਾਂ ਦੋ ਹਜ਼ਾਰ ਨਾਲ ਸ਼ੁਰੂ ਕਰੇਗਾ।
ਹੂੰ ਠੀਕ ਹੈ।
ਜਿਹਦੀ ਪੰਜਾਹ ਹਜ਼ਾਰ ਦੀ ਕਪੈਸਿਟੀ ਹੈ ਉਹ ਦਸ ਹਜ਼ਾਰ ਨਾਲ ਸ਼ੁਰੂ ਕਰੇਗਾ, ਥੋੜ੍ਹਾ ਘੱਟ ਕਰਦਾ।
ਠੀਕ ਹੈ।
ਲੇਕਿਨ ਸਾਲ ਦੋ ਸਾਲ ਜਦੋਂ ਦੇਖਦਾ, ਫਿਰ ਉਹ ਕੰਪੈਰੀਜ਼ਨ ਕਰਦਾ ਆਪਣਾ ਵੀ ਯਾਰ ਮੈਂ ਬੈਂਕ 'ਚ ਵੀ ਐਫ ਡੀ ਵੀ ਕਰਾਈ ਸੀ, ਓਨੇ ਕੁ ਪੈਸੇ ਮੈਂ ਇੱਧਰ ਵੀ ਲਾਏ ਆ, ਬੈਂਕ 'ਚ ਮੈਨੂੰ ਵਿਆਜ ਮਿਲ ਗਿਆ ਤਾਂ ਮੇਰਾ ਇੰਨਾ ਕੁ ਪੈਸਾ ਬਣਿਆ, ਤੇ ਇੱਧਰ ਮੈਨੂੰ ਚੌਦਾਂ ਪੰਦਰਾਂ ਪਰਸੈਂਟ ਰਿਟਰਨ ਆ ਗਈ ਆ।
ਹੂੰ ਠੀਕ ਹੈ। ਹੂੰ ਹੂੰ ਹਾਂ ਹਾਂ
ਜੇ ਮਾਰਕੀਟ ਤੇਜ਼ੀ ਹੋਈ ਤਾਂ ਹੋ ਸਕਦਾ ਅਠਾਰਾਂ ਵੀਹ ਪਰਸੈਂਟ ਵੀ ਆ ਗਈ ਹੈ, ਜੇ ਮਾਰਕੀਟ ਮੰਦੀ ਆ ਹੋ ਸਕਦਾ ਘੱਟ ਵੀ ਆਈ ਹੈ, ਲੇਕਿਨ ਮੈਨੂੰ ਐਫ ਡੀ ਨਾਲੋਂ ਵਧੀਆ ਰਿਟਰਨ ਆ ਗਈ ਹੈ।
ਬਿਲਕੁਲ। ਹਾਂ ਹੂੰ
ਫਿਰ ਸਭ ਤੋਂ ਵੱਡੀ ਗਲਤੀ ਕੀ ਕਰਦੇ, ਜਿਹੜੀ ਗਲਤੀ ਨਹੀਂ ਕਰਨੀ, ਜਿਹੜਾ ਪੈਸਾ ਆਪਣੇ ਬੱਚੇ ਦੀ ਮੈਰਿਜ ਵਾਸਤੇ ਆਪਾਂ ਰੱਖਿਆ ਹੈ, ਜਿਹੜਾ ਘਰ 'ਚ ਦੁੱਖ ਸੁੱਖ ਵਾਲੇ ਐਮਰਜੈਂਸੀ ਵਾਸਤੇ ਰੱਖਿਆ ਹੈ, ਜਾਂ ਜਿਹੜਾ ਪੈਸਾ ਆਪਾਂ ਬੱਚੇ ਦੀ ਹਾਇਰ ਐਜੂਕੇਸ਼ਨ ਵਾਸਤੇ ਰੱਖਿਆ ਹੈ, ਉਹ ਪੈਸੇ ਦੀ ਐਫ ਡੀ ਤੁੜਾ ਕੇ ਉਹ ਵੀ ਆਪਾਂ ਪੈਸਾ ਇੱਧਰ ਲਗਾ ਦਿੰਨੇ ਆ ਮਿਊਚੁਅਲ ਫੰਡ 'ਚ ਵੀ।
ਜੀ। ਹੂੰ ਹਾਂ ਠੀਕ ਹੈ। ਠੀਕ ਹੈ। ਹੂੰ ਯਾਨੀ ਕਿ ਸਾਰਾ ਪੈਸਾ ਨਹੀਂ ਲਾਉਣਾ ਚਾਹੀਦਾ।
ਨੋ, ਜਿਹੜਾ ਪੈਸਾ ਤੁਹਾਨੂੰ ਪੰਜ ਸਾਲ ਤੋਂ ਪਹਿਲਾਂ ਲੋੜ ਹੈਗੀ ਆ, ਤੁਹਾਨੂੰ ਫੋਰਸੀਨ ਪਤਾ ਵੀ ਮੈਂ ਤਿੰਨ ਸਾਲ ਬਾਅਦ, ਚਾਰ ਸਾਲ ਬੱਚਿਆਂ ਦੀ ਸ਼ਾਦੀ ਕਰਨੀ ਹੈ, ਜਾਂ ਉਹਨਾਂ ਦੀ ਹਾਇਰ ਐਜੂਕੇਸ਼ਨ ਹੈ, ਜਾਂ ਉਹਨਾਂ ਨੂੰ ਮੈਂ ਬਾਹਰ ਭੇਜਣ ਵਾਸਤੇ ਪੈਸੇ ਦਾ ਕੁਝ ਇੰਤਜ਼ਾਮ ਕੀਤਾ ਪਿਆ, ਉਹ ਪੈਸੇ ਨੂੰ ਭੁੱਲ ਕੇ ਵੀ ਮਿਊਚੁਅਲ ਫੰਡ 'ਚ, ਸਟਾਕ ਮਾਰਕੀਟ 'ਚ ਨਹੀਂ ਲਗਾਉਣਾ,
ਠੀਕ ਹੈ। ਹੂੰ ਹੂੰ ਜੀ। ਠੀਕ ਹੈ।
ਕਿਉਂਕਿ ਇਹ ਮਾਰਕੀਟ ਕਦੇ ਵੀ up down up down stable ਨਹੀਂ ਰਹਿਣੀ।
ਠੀਕ ਹੈ।
ਤੁਸੀਂ ਪੈਸੇ ਲਾਤੇ ਸਟਾਕ ਮਾਰਕੀਟ 'ਚ, ਕੱਲ ਨੂੰ ਕੋਵਿਡ ਵਰਗਾ ਇੰਸੀਡੈਂਸ ਆ ਗਿਆ, ਤੁਹਾਡੇ ਸੌ ਰੁਪਏ ਦੇ ਸੱਠ ਰੁਪਏ ਰਹਿ ਜਾਣੇ।
ਹੂੰ ਹੂੰ ਹੂੰ
ਉਧਰੋਂ ਤੁਸੀਂ ਬੇਟੀ ਦੀ ਜਾਂ ਬੇਟੇ ਦੀ ਮੈਰਿਜ ਦੀ ਡੇਟ ਫਿਕਸ ਕਰ ਲਈ ਹੈ, ਉਧਰੋਂ ਮਾਰਕੀਟ ਥੱਲੇ ਆ ਗਈ, ਪੈਸਾ ਤੁਸੀਂ ਸਟਾਕ ਮਾਰਕੀਟ 'ਚ ਲਾਤਾ, ਕੀ ਕਰੋਗੇ?
ਜੀ। ਹੂੰ ਜੀ। ਹੂੰ
ਮੈਰਿਜ ਪੋਸਟਪੋਨ ਕਰੋਗੇ ਜਾਂ ਲਾਸ ਤੇ ਵੇਚੋਗੇ?
ਬਿਲਕੁਲ। ਹੂੰ ਨੁਕਸਾਨ ਹੋਊਗਾ।
ਨੁਕਸਾਨ ਹੁੰਦਾ।
ਜੀ।
ਇਸੇ ਕਰਕੇ ਇਹ ਗਲਤੀ ਕਦੀ ਵੀ ਨਹੀਂ ਕਰਨੀ, ਜਿਹੜੇ ਪੈਸੇ ਤੁਹਾਨੂੰ ਚਾਰ ਪੰਜ ਸਾਲ 'ਚ ਲੋੜ ਪੈ ਸਕਦੀ ਹੈ, ਉਹ ਪੈਸੇ ਨੂੰ ਇੱਧਰ ਨਹੀਂ ਲਗਾਉਣਾ।
ਠੀਕ ਹੈ।
ਕਲੀਅਰ?
ਠੀਕ ਹੈ।
ਅੱਜ ਦੋ ਹਜ਼ਾਰ ਪੱਚੀ ਖਤਮ ਹੋਇਆ, ਛੱਬੀ ਦੀ ਸ਼ੁਰੂਆਤ ਹੋਈ ਹੈ।
ਜੀ ਜੀ
ਚਲੋ ਪਹਿਲਾਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਵੀ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ, ਜਸਟ ਨਵੇਂ ਸਾਲ ਦਾ ਚੜ੍ਹਿਆ।
ਜੀ। ਹਾਂਜੀ।
ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ, ਦੋ ਹਜ਼ਾਰ ਤੀਹ ਦੀ ਜਦੋਂ ਸ਼ੁਰੂਆਤ ਹੋਣੀ ਜਾਂ ਦੋ ਹਜ਼ਾਰ ਇਕੱਤੀ ਦੀ ਸ਼ੁਰੂਆਤ ਹੋਣੀ ਪੰਜ ਸਾਲ ਬਾਅਦ,
ਜੀ। ਜੀ।
ਉਹ ਮੈਨੂੰ ਪਤਾ ਵੀ ਮਾਰਕੀਟ ਇੱਥੋਂ ਨਾਲੋਂ ਉੱਪਰ ਹੋਊਗੀ, that is sure. ਪੰਜ ਸਾਲ ਬਾਅਦ ਇਹ ਤੋਂ ਉੱਪਰ ਹੀ ਹੋਣਾ ਜਿੱਥੇ ਵੀ ਆਪਾਂ ਅੱਜ ਦੇ ਹੈਗੇ ਬਾਜ਼ਾਰ 'ਚ।
ਠੀਕ ਹੈ। ਠੀਕ ਹੈ।
ਲੇਕਿਨ ਇਸ ਪੰਜ ਸਾਲਾਂ ਦੇ ਵਿੱਚ ਅਸੀਂ ਕਿੰਨੀ ਵਾਰੀ ਉੱਪਰ ਹੋਵਾਂਗੇ ਤੇ ਕਿੰਨੀ ਵਾਰੀ ਥੱਲੇ ਹੋਵਾਂਗੇ, ਕਿਸੇ ਨੂੰ ਨਹੀਂ ਪਤਾ, ਇਹ ਨਹੀਂ ਪਤਾ।
ਜੀ। ਇਹਦੀ ਸ਼ੋਰਟੀ ਨਹੀਂ। ਠੀਕ ਹੈ।
ਇਸ ਕਰਕੇ ਇਸ ਮਾਰਕੀਟ 'ਚ ਜਿਹੜਾ ਵੀ ਤੁਸੀਂ ਪੈਸਾ ਲਾਣਾ, ਉਹ ਸਿਰਫ ਤੇ ਸਿਰਫ ਉਹੀ ਲਾਣਾ ਜਿਹੜਾ ਤੁਹਾਨੂੰ ਪਤਾ ਮੈਨੂੰ ਪੰਜ ਸਾਲ ਲੋੜ ਨਹੀਂ ਹੈਗੀ, ਇਹ ਮੇਰੀ ਓਲਡ ਏਜ ਦੀ ਸਿਕਿਉਰਿਟੀ ਹੈ, ਜਾਂ ਮੇਰੇ ਬੱਚੇ ਛੋਟੇ ਛੋਟੇ ਆ, ਇਹ ਮੇਰੇ ਬੱਚਿਆਂ ਦੇ ਭਵਿੱਖ ਵਾਸਤੇ ਆ, ਇਹ ਬੱਚਿਆਂ ਦੀ ਸ਼ਾਇਦ ਮੇਰੇ ਪੰਜ ਬੱਚੇ ਚਾਰ ਸਾਲ ਦੇ, ਪੰਜ ਸਾਲ ਦੇ ਆ, ਜਾਂ ਮੇਰੀ ਹੁਣੇ ਹੀ ਮੈਰਿਜ ਹੋਈ ਹੈ ਵੀ ਅਜੇ ਮੈਂ ਵੀਹ ਚ ਪੱਚੀ ਸਾਲ ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਮੈਂ ਸਿਰਫ ਪੈਸਾ ਉਹੀ ਲਾਉਣਾ।
ਠੀਕ ਹੈ। ਠੀਕ ਹੈ। ਜੀ। ਜੀ ਜੀ। ਪਲੈਨਿੰਗ ਦੱਸੋ ਸਰ, ਮੈਂ ਕਹਿੰਦਾ ਕਿ ਮਿਡਲ ਕਲਾਸ ਬੰਦੇ ਨੂੰ ਪਲੈਨਿੰਗ ਦੱਸੋ ਕਿ ਜੇ ਕੋਈ ਦਸ ਵੀਹ ਹਜ਼ਾਰ ਰੁਪਈਆ ਸੇਵ ਕਰਨਾ ਚਾਹੁੰਦਾ, ਕਿੰਨੇ ਕੁ ਪੈਸੇ ਐਫ ਡੀ ਦੇ ਵਿੱਚ ਜਾਂ ਬੈਂਕ 'ਚ ਜਮ੍ਹਾਂ ਕਰਾਏ ਤੇ ਕਿੰਨੇ ਕੁ ਪੈਸੇ ਮਿਊਚੁਅਲ ਫੰਡ ਦੇ ਵਿੱਚ ਲਾਵੇ, ਕਿਉਂਕਿ ਹਰ ਬੰਦੇ ਦਾ ਸੁਪਨਾ ਹੁੰਦਾ ਕਿ ਉਹ ਕਰੋੜਪਤੀ ਬਣੇ। ਕਿਵੇਂ ਪਲੈਨਿੰਗ ਕਰਨੀ ਚਾਹੀਦੀ ਪੈਸੇ ਦੀ?
ਦੇਖੋ, ਇਹ ਹਰ ਚੀਜ਼ ਨਾ ਪਰਸਨ ਟੂ ਪਰਸਨ ਵੇਰੀ ਕਰਦੀ, ਦੋ ਬੰਦਿਆਂ ਦੇ ਇੱਕੋ ਜਿਹੇ ਫਾਈਨੈਂਸ਼ੀਅਲ ਰਿਸੋਰਸਿਸ ਨਹੀਂ ਹੋ ਸਕਦੇ, ਹਰ ਇੱਕ ਫੈਮਿਲੀ ਦੇ ਸਰਕਮਸਟੈਂਸਸ ਅਲੱਗ-ਅਲੱਗ ਨੇ।
ਨਹੀਂ ਹੋ ਸਕਦੀ। ਠੀਕ ਹੈ। ਜੀ।
ਕਿਸੇ ਦੇ ਬੱਚੇ ਮੈਰਿਜ ਨਹੀਂ ਹੋਈ ਜਾਂ ਮੈਰਿਜ ਹੋਣੀ ਹੋਈ ਹੈ, ਕਿਸੇ ਦੇ ਬੱਚੇ ਚਾਰ ਪੰਜ ਸਾਲ ਦੇ, ਕਿਸੇ ਦੇ ਦਸ ਸਾਲ ਦੇ, ਕਿਸੇ ਦੇ ਵੀਹ ਸਾਲ ਦੇ, ਕਿਸੇ ਦੇ ਪੱਚੀ ਸਾਲ ਦੇ।
ਜੀ। ਜੀ, ਬਿਲਕੁਲ ਰਾਈਟ।
ਕਿਸੇ ਦੀ ਇਨਕਮ ਦਸ ਹਜ਼ਾਰ ਰੁਪਏ ਮਹੀਨਾ, ਕਿਸੇ ਦੀ ਦਸ ਲੱਖ ਰੁਪਏ ਮਹੀਨਾ, ਕਿਸੇ ਦੀ ਪੰਜਾਹ ਹਜ਼ਾਰ ਰੁਪਏ ਮਹੀਨਾ।
ਹਾਂ। ਹੂੰ
ਰਿਸੋਰਸਸ ਵੀ ਅਲੱਗ-ਅਲੱਗ, ਸਰਕਮਸਟੈਂਸਸ ਵੀ ਅਲੱਗ-ਅਲੱਗ ਹੈ।
ਰਾਈਟ।
ਪਲੈਨਿੰਗ ਕਰਨ ਲੱਗਿਆਂ ਇੱਕ ਥੰਬ ਰੂਲ ਰੱਖ ਲਓ, ਹਰ ਇੱਕ ਵਾਸਤੇ ਇੱਕੋ ਹੀ ਹੈ।
ਜੀ।
ਜਿਹੜੀ ਇੱਕ ਤਾਂ ਮੈਂ ਪਹਿਲੀ ਗੱਲ ਦੱਸੀ, ਜਿਹੜਾ ਪੈਸਾ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ ਚ ਲੋੜ ਪੈ ਸਕਦੀ ਆ, ਬਿਲਕੁਲ ਨਹੀਂ ਜਾਣਾ ਇਸ ਪਾਸੇ।
ਜੀ। ਠੀਕ ਹੈ। ਠੀਕ ਹੈ, ਉਹਨੂੰ ਸੇਵ ਕਰ ਲਓ ਵੱਖਰਾ।
ਸਟਾਕ ਮਾਰਕੀਟ 'ਚ ਲਾਉਣਾ ਹੀ ਨਹੀਂ ਉਹ, ਇਕੁਇਟੀ 'ਚ ਨਹੀਂ ਲਗਾਉਣੇ।
ਠੀਕ ਹੈ।
ਹਾਂ, ਲਿਕੁਇਡ ਫੰਡ ਅਲੱਗ ਤਰੀਕੇ ਦੇ ਹੈਗੇ, ਉਸ ਤਰੀਕੇ 'ਚ ਵੀ ਲਾ ਸਕਦੇ ਹਾਂ ਵੀ ਤੁਹਾਨੂੰ ਬੈਂਕ ਦੀ ਐਫ ਡੀ ਨਾਲੋਂ ਥੋੜ੍ਹੀ ਜਿਹੀ ਬੈਟਰ ਰਿਟਰਨ ਆ ਜਾਂਦੀ ਹੈ।
ਠੀਕ ਹੈ।
ਲੇਕਿਨ ਉਹ ਥੋੜ੍ਹਾ ਜਿਹੀ ਸਪੈਸ਼ਲਾਈਜ਼ ਟੌਪਿਕ ਆ, ਉਹ ਮੈਂ ਬਹੁਤੀ ਟੈਕਨੀਕਲ 'ਚ ਨਹੀਂ ਜਾਣਾ ਚਾਹੁੰਦਾ, ਲੇਕਿਨ ਇੰਨਾ ਮੈਂ ਮੋਟੇ-ਮੋਟੇ ਦੱਸ ਦਿੰਦਾ ਵੀ ਐਫ ਡੀ ਨਾਲੋਂ ਲਿਕੁਇਡ ਫੰਡ ਜਿਹੜੇ ਆ ਫਾਰ ਫਾਰ ਬੈਟਰ ਰਹਿ ਜਾਂਦੇ।
ਜੀ। ਠੀਕ ਹੈ।
ਉਹ ਕਿਸ ਤਰ੍ਹਾਂ ਰਹਿ ਜਾਂਦੇ, ਉਹ ਅਲੱਗ ਟੌਪਿਕ ਹੈਗਾ।
ਓਕੇ,
ਲੇਕਿਨ ਜਿਹੜੇ ਤੁਹਾਨੂੰ ਪੰਜ ਸਾਲ ਤੋਂ ਪਹਿਲਾਂ ਪੈਸੇ ਚਾਹੀਦੇ ਆ, ਉਹਨੂੰ ਬੈਂਕ ਦੀ ਐਫ ਡੀ 'ਚ ਜਾਂ ਲਿਕੁਇਡ ਫੰਡ 'ਚ ਹੀ ਰੱਖੋ, that's it.
ਰੱਖ ਲਓ। ਠੀਕ ਹੈ।
ਇਹ ਥੰਬ ਰੂਲ ਰੱਖੋ।
ਜੀ।
ਜਿਹੜਾ ਪੈਸਾ ਤੁਹਾਨੂੰ ਪੰਜ ਸਾਲ ਨਹੀਂ ਚਾਹੀਦਾ, ਬਜਾਏ ਤੁਹਾਡੇ ਕੋਲ ਦਸ ਹਜ਼ਾਰ ਆ, ਚਾਹੇ ਪੰਜ ਹਜ਼ਾਰ ਆ, ਚਾਹੇ ਪੰਜਾਹ ਹਜ਼ਾਰ ਆ, ਚਾਹੇ ਪੰਜ ਲੱਖ ਆ, ਜਿੰਨਾ ਵੀ ਹੈ, ਉਹ ਤੁਸੀਂ ਸਿਰਫ ਤੇ ਸਿਰਫ ਇਕੁਇਟੀ 'ਚ ਲਗਾਓ।
ਜੀ। ਜੀ। ਠੀਕ ਹੈ।
ਸਭ ਤੋਂ ਬੈਸਟ ਰਿਟਰਨ ਜਿਹੜੀ ਪਲੈਨਿੰਗ ਇਹੀ ਰਹੇਗੀ।
ਠੀਕ ਹੈ।
ਦੂਸਰਾ, ਏਜ ਕਿਸੇ ਦੀ ਚਾਲੀ ਸਾਲ ਆ, ਕਿਸੇ ਦੀ ਪੰਜਾਹ ਸਾਲ ਆ, ਕਿਸੇ ਦੀ ਤੀਹ ਸਾਲ ਆ, ਕਿਸੇ ਦੀ ਪੱਚੀ ਸਾਲ ਆ।
ਜੀ। ਜੀ।
ਜੇ ਹੁਣ ਕਿਸੇ ਦੀ ਚਾਲੀ ਸਾਲ ਏਜ ਹੈ ਜਾਂ ਪੰਤਾਲੀ ਸਾਲ ਏਜ ਆ, ਉਹ ਅੱਜ ਤੱਕ ਕਮਾਉਣਾ ਨਹੀਂ ਸ਼ੁਰੂ ਹੋਇਆ, ਉਹਨੂੰ ਘੱਟੋ ਘੱਟ ਵੀਹ ਕੁ ਸਾਲ ਤਾਂ ਘੱਟੋ ਘੱਟ ਹੋ ਗਿਆ ਨਾ।
ਜੀ। ਹੂੰ।
ਬੰਦਾ ਪੱਚੀ ਕੁ ਸਾਲ ਦੀ ਉਮਰ 'ਚ ਲਗਭਗ ਉਹ ਥੋੜ੍ਹਾ ਬਹੁਤਾ ਕਮਾਉਣ ਦੇ ਰਸਤੇ 'ਚ ਤੁਰ ਪੈਂਦਾ।
ਬਿਲਕੁਲ ਰਾਈਟ। ਹੂੰ। ਜੀ।
ਉਹਨੇ ਵੀਹ ਸਾਲ ਕਮਾਈ ਕੀਤੀ ਹੈ, ਉਹਨੇ ਵੀਹ ਸਾਲ ਕਮਾਈ ਕਰਕੇ ਕੋਈ ਸੇਵਿੰਗ ਕੀਤੀਆਂ ਹੋਊਗੀ ਆਪਣੇ, ਕੋਈ ਕਿਸੇ ਨੇ ਰੀਅਲ ਸਟੇਟ 'ਚ ਇਨਵੈਸਟਮੈਂਟ ਕਰ ਲਈ, ਕਿਸੇ ਨੇ ਬੈਂਕ ਦੀ ਐਫ ਡੀ 'ਚ ਕਰਾ ਲਈ, ਕਿਸੇ ਨੇ ਪੀ ਪੀ ਐਫ ਕਰਾ ਲਿਆ, ਕੁਛ ਕਰ ਲਿਆ।
ਹੂੰ। ਜੀ।
ਉਹ ਜੇ ਸਟਾਰਟ ਕਰਨਾ, ਉਹਨੂੰ ਵੱਡਾ ਅਮਾਉਂਟ ਚਾਹੀਦਾ ਵੱਡਾ ਪੈਸਾ ਬਣਾਉਣ ਲਈ।
ਰਾਈਟ।
ਲੇਕਿਨ ਜਿਹਦੇ ਕੋਲ ਪੈਸੇ ਨਹੀਂ ਹੈਗੇ, ਜਿਹਨੇ ਜਰਨੀ ਸਟਾਰਟ ਕਰਨੀ ਹੈ, ਉਹਦੇ ਕੋਲ ਸਮਾਂ ਚਾਹੀਦਾ।
ਹੂੰ। ਜੀ। ਠੀਕ ਹੈ।
ਜਾਂ ਤੁਹਾਡੇ ਕੋਲ ਪੈਸਾ ਵੱਡਾ ਹੋਏ ਤਾਂ ਤੁਸੀਂ ਵੈਲਥ ਵੱਡੀ ਕ੍ਰੀਏਟ ਕਰ ਸਕਦੇ, ਜਾਂ ਤੁਹਾਡੇ ਕੋਲ ਸਮਾਂ ਜ਼ਿਆਦਾ ਹੋਵੇ।
ਜੀ। ਠੀਕ ਹੈ।
ਇਹ 'ਚ ਮਾਰਕੀਟ 'ਚ ਜਦੋਂ ਮੈਂ ਪਹਿਲਾਂ ਹੀ ਕਿਹਾ ਵੀ ਕੰਪਾਊਂਡਿੰਗ, ਜਿੰਨਾ ਤੁਹਾਡਾ ਸਮਾਂ ਜ਼ਿਆਦਾ ਨਾ, ਤੁਸੀਂ ਥੋੜ੍ਹੇ ਪੈਸਿਆਂ ਨਾਲ ਵੀ ਕਰੋੜਪਤੀ ਨਹੀਂ, ਖਾਲੀ ਬਹੁਤ ਵੱਡਾ ਵੈਲਥ ਕ੍ਰੀਏਟ ਕਰ ਸਕਦੇ ਹੋ।
ਹੂੰ। ਜੀ। ਠੀਕ ਹੈ।
ਸਮਾਂ ਜ਼ਿਆਦਾ ਹੋਵੇ। ਤੁਸੀਂ ਪੱਚੀ ਸਾਲ 'ਚ ਜਰਨੀ ਸ਼ੁਰੂ ਕਰ ਲਈ ਕਿ ਤੀਹ ਸਾਲ 'ਚ ਕੀਤੀ ਜਾਂ ਪੈਂਤੀ ਸਾਲ ਕੀਤੀ ਜਾਂ ਚਾਲੀ ਸਾਲ 'ਚ ਕੀਤੀ, ਜਿੰਨੀ ਅਰਲੀ ਸਟਾਰਟ ਕਰ ਲੋਗੇ ਉਨੀ ਜਲਦੀ ਤੁਸੀਂ ਫਾਈਨੈਂਸ਼ੀਅਲੀ ਫ੍ਰੀ ਹੋ ਜਾਓਗੇ।
ਹੂੰ। ਜੀ। ਜੀ। ਹੂੰ।
ਫਾਈਨੈਂਸ਼ੀਅਲੀ ਫ੍ਰੀ ਮੇਰੀ ਮਰਜ਼ੀ ਵੀ ਮੈਂ ਕੰਮ ਕਰਾਂ ਕਿ ਨਾ ਕਰਾਂ, ਤੁਸੀਂ ਉਸ ਸਟੇਜ ਤੇ ਹੋਵੋਗੇ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਦੋ ਸਟੇਜ ਨੇ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਤਾਂ ਉਹ ਜਿਹੜਾ ਪੱਚੀ ਤੀਹ ਸਾਲ ਦੀ, ਵੀਹ ਪੱਚੀ ਸਾਲ ਦੀ ਉਮਰ ਹੈ, ਅਜੇ ਸ਼ੁਰੂ ਕੀਤਾ ਉਹਨੇ ਕਮਾਉਣਾ, ਤਾਂ ਨਾਲ ਦੀ ਨਾਲ ਪੈਸਾ ਜਿਹੜਾ ਉਹ ਮਾਰਕੀਟ ਦੇ ਵਿੱਚ ਲਾ ਸਕਦਾ ਹੈ। ਇੱਕ ਉਹ ਬੰਦਾ ਜਿਹੜਾ ਪੰਤਾਲੀ ਪੰਜਾਹ ਸਾਲ ਦੀ ਉਮਰ ਹੈ, ਉਹਨੇ ਵੀਹ ਪੱਚੀ ਸਾਲ ਤੋਂ ਜਿਹੜਾ ਪੈਸਾ ਕਮਾਇਆ ਹੋਇਆ ਜਾਂ ਉਹਦਾ ਬੈਂਕਾਂ ਦੇ ਵਿੱਚ ਪਿਆ ਹੋਇਆ, ਉਹ ਵੀ ਬੰਦਾ ਇਹ ਚਾਹੁੰਦਾ ਕਿ ਮੈਂ ਮਾਰਕੀਟ ਦੇ ਵਿੱਚ ਪੈਸਾ ਲਾ ਕੇ ਤੇ ਜ਼ਿਆਦਾ ਵੈਲਥ ਕ੍ਰੀਏਟ ਕਰ ਲਾਂ, ਉਸ ਬੰਦੇ ਦੇ ਕੋਲ ਕੀ ਆਪਸ਼ਨ ਹੈ?
ਉਹਦੇ 'ਚ ਦੇਖੋ ਜੀ, ਜਿਹਦੀ ਪੰਜਾਹ ਸਾਲ ਦੀ ਉਮਰ, ਮੈਂ ਉਹਦੀ ਗੱਲ ਕਰ ਲਵਾਂ, ਮੇਰਾ ਆਪਣੀ ਪਾਲਿਸੀ ਹੈ, ਮੇਰਾ ਮੰਨਣਾ ਹੈ, ਉਹਨੂੰ ਹਰ ਇੱਕ ਦਾ ਇਹ ਵਿਊ ਪੁਆਇੰਟ ਅਲੱਗ-ਅਲੱਗ ਹੋ ਸਕਦਾ।
ਜੀ। ਹੂੰ। ਹੂੰ। ਜੀ।
ਬੰਦੇ ਦੀ ਮੈਂ ਇਹ ਗਿਣਦਾ ਵੀ ਸੱਠ ਸਾਲ ਦੀ ਬਾਅਦ ਦੀ ਜਿਹੜੀ ਉਮਰ ਹੈ ਉਹ ਸੇਵਿੰਗ ਦੀ ਨਹੀਂ ਹੋਣੀ ਚਾਹੀਦੀ।
ਹੂੰ। ਠੀਕ ਹੈ।
ਤੁਸੀਂ ਜੋ ਵੀ ਕਮਾਉਣਾ, ਇਨਵੈਸਟਮੈਂਟ ਕਰਨੀ, ਸੇਵਿੰਗ ਕਰਨੀ ਆ, ਆਪਣੀ ਸੱਠ ਸਾਲ ਦੀ ਉਮਰ ਤੱਕ ਕਰੋ।
ਹੂੰ। ਠੀਕ ਹੈ।
ਸੱਠ ਸਾਲ ਤੋਂ ਬਾਅਦ ਜ਼ਿੰਦਗੀ 'ਚ ਕਦੀ ਕੋਈ ਸੇਵਿੰਗ ਨਹੀਂ ਕਰਨੀ ਚਾਹੀਦੀ ਬੰਦੇ।
ਠੀਕ ਹੈ।
ਜੋ ਕਮਾਓ, ਖਾਓ ਪੀਓ, ਮੌਜ ਲਓ, ਜਾਂ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਘੁੰਮਣਾ ਚਾਹੁੰਦੇ ਹੋ, ਸੈਰਾਂ ਕਰਨਾ ਚਾਹੁੰਦੇ ਹੋ, ਜੋ ਕਰਨਾ ਚਾਹੁੰਦੇ ਹੋ ਕਰੋ, ਲੇਕਿਨ ਸੇਵਿੰਗ ਦੇ ਚੱਕਰ 'ਚ ਬਹੁਤਾ ਨਹੀਂ ਪੈਣਾ ਚਾਹੀਦਾ।
ਹੂੰ। ਜੀ। ਠੀਕ ਹੈ।
ਮੇਰੀ ਆਪਣੀ ਪਾਲਿਸੀ, ਬਾਕੀ ਹੋ ਸਕਦਾ ਮੈਂ ਗਲਤ ਹੋਵਾਂ, ਕਿਸੇ ਦਾ ਵਿਊ ਪੁਆਇੰਟ ਮੇਰੇ ਨਾਲ ਡਿਫਰੈਂਟ ਵੀ ਹੋ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ। ਹੂੰ। ਰਾਈਟ ਜੀ।
ਉਹਦੇ ਲਈ ਜਰਨੀ ਜਿਹੜੀ ਪੰਜਾਹ ਸਾਲ ਦਾ ਹੈਗਾ, ਉਹਦੇ ਕੋਲ ਮੈਂ ਗਿਣਦਾ ਵੀ ਦਸ ਸਾਲ ਦਾ ਟਾਈਮ ਹੈਗਾ ਇਨਵੈਸਟਮੈਂਟ ਕਰਨ ਦਾ, ਵੀ ਜਿੰਨੀ ਕੁ ਉਹਦੀ ਹੈਗੀ ਆ।
ਠੀਕ ਹੈ। ਰਾਈਟ।
ਪਹਿਲਾਂ ਉਹਨੇ ਬੈਂਕਾਂ 'ਚ ਐਫ ਡੀ ਕਰਾ ਕੇ ਦੇਖ ਲਈ, ਪੱਚੀ ਸਾਲ ਤੱਕ ਕਰਾ ਕੇ ਦੇਖ ਹੀ ਲਿਆ, ਉਹ 'ਚੋਂ ਪੰਜ ਛੇ ਪਰਸੈਂਟ ਬਣਿਆ।
ਹਾਂ।
ਜਿੰਨੀ ਕੁ ਮਹਿੰਗਾਈ ਵੱਧਦੀ ਹੈ, ਉਹ ਪੈਸਾ ਐਫ ਡੀ 'ਚ ਉਦੋਂ ਘੱਟ ਵੱਧ ਰਿਹਾ।
ਹਾਂ। ਠੀਕ ਹੈ।
ਮਹਿੰਗਾਈ ਛੇ ਰਾਸ਼ਨ ਦਾ ਬਿੱਲ ਦੇਖ ਲਓ ਨਾ ਤੁਸੀਂ, ਉਹਨਾਂ ਕੰਪੈਰੀਜ਼ਨ ਕਰੋ, ਕਿਉਂਕਿ ਜਿਹੜਾ ਰੇਟ ਆਫ ਇਨਫਲੇਸ਼ਨ ਜਿਹੜਾ ਆਉਂਦਾ ਸੀ, ਖਾਲੀ ਉਹਨੂੰ ਨਹੀਂ ਬੈਰੋਮੀਟਰ ਗਿਣ ਸਕਦੇ, ਕਿਉਂਕਿ ਉਹਦੇ 'ਚ ਸੀਮੈਂਟ, ਰੇਤਾ, ਬਜਰੀ ਸਾਰਾ ਕੁਝ ਵੀ ਉਹਦੇ ਵਿੱਚ ਗਿਣਿਆ ਜਾਂਦਾ ਹਰ ਚੀਜ਼ ਦਾ।
ਰਾਈਟ, ਬਿਲਕੁਲ ਬਿਲਕੁਲ ਠੀਕ ਹੈ। ਜੀ।
ਉਹ ਤਾਂ ਆਮ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ। ਹੂੰ, ਬਿਲਕੁਲ ਠੀਕ ਹੈ।
ਆਮ ਬੰਦੇ ਨਾਲ ਤਾਂ ਜਿਹੜਾ ਕਿਚਨ ਦਾ ਬਿੱਲ ਆ ਉਹਦੇ ਨਾਲ ਲੈਣਾ ਦੇਣਾ।
ਹਾਂ।
ਉਹ ਤਾਂ ਤੁਹਾਡੀ ਜਿੰਨੀ ਰਿਲੇਸ਼ਨ ਇਨਫਲੇਸ਼ਨ ਵੱਧ ਰਹੀ ਆ, ਬੈਂਕ 'ਚ ਤੁਹਾਡੇ ਐਫ ਡੀ ਜਿਹੜੇ ਪੈਸੇ ਆ ਉਹ ਘੱਟ ਵੱਧ ਰਹੇ ਆ।
ਜੀ।
ਉਹ ਇਹਦਾ ਮਤਲਬ ਤੁਹਾਡੇ ਪੈਸੇ ਦੀ ਵੈਲਿਊ ਘਟ ਰਹੀ ਹੈ।
ਠੀਕ ਹੈ।
ਉਹ ਤਾਂ ਉਹਨੇ ਵੀਹ ਸਾਲ ਪੱਚੀ ਸਾਲ ਕਰਕੇ ਦੇਖ ਲਈ ਆ।
ਠੀਕ ਹੈ, ਰਾਈਟ। ਕਰਕੇ ਦੇਖ ਲਿਆ ਜੀ।
ਲੇਕਿਨ ਸਟਾਕ ਮਾਰਕੀਟ ਜਦੋਂ ਮਿਊਚੁਅਲ ਫੰਡ ਚਲਾਉਂਦਾ ਪੰਜ ਸਾਲ, ਕਿਉਂਕਿ ਦਸ ਸਾਲ ਦਾ ਜੇ ਕੋਈ ਟਾਈਮ ਹੈਗਾ ਤਾਂ ਦਸ ਸਾਲਾਂ ਦੇ ਵਿੱਚ ਤੁਸੀਂ ਇਹ ਗਿਣ ਲਓ ਵੀ ਪਹਿਲੇ ਚਾਰ ਪੰਜ ਸਾਲ 'ਚ ਤਾਂ ਤੁਹਾਨੂੰ ਬੈਂਕ ਦੀ, ਪੰਜ ਸਾਲ ਦੀ ਜੇ ਆਪਾਂ ਗੱਲ ਕਰਾਂਗੇ ਤਾਂ ਤੁਹਾਨੂੰ ਬੈਂਕ ਦੀ ਐਫ ਡੀ ਸਮਝੋ ਤੁਸੀਂ ਇੱਕ ਲੱਖ ਦਾ ਬੈਂਕ 'ਚ ਐਫ ਡੀ ਕਰਾਤੀ ਤੇ ਇੱਕ ਲੱਖ ਰੁਪਇਆ ਤੁਸੀਂ ਮਿਊਚੁਅਲ ਫੰਡ 'ਚ ਲਾ ਦਿੱਤਾ, ਤੇ ਪੰਜ ਸਾਲ ਬਾਅਦ ਤੁਸੀਂ ਦੋਨਾਂ ਦਾ ਕੰਪੈਰੀਜ਼ਨ ਕਰੋਗੇ, ਤੁਹਾਨੂੰ ਬੈਂਕ ਦੀ ਐਫ ਡੀ ਨਾਲੋਂ ਜਿਹੜਾ ਮਿਊਚੁਅਲ ਫੰਡ 'ਚ ਜਿਹੜੀ ਇਹ ਰਿਟਰਨ ਹੈ ਐਟਲੀਸਟ ਘੱਟੋ ਘੱਟ ਮੇਰਾ ਖਿਆਲ ਡਬਲ ਤੋਂ ਤਾਂ ਉੱਤੇ ਹੋਣੀ ਚਾਹੀਦੀ ਹੈ, ਡਬਲ ਤਾਂ ਹੋ ਜਾਏਗੀ।
ਹੂੰ। ਹੂੰ। ਜੀ। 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 ਠੀਕ ਹੈ।
ਹਾਂ, ਲੇਕਿਨ ਇਹ stock market, mutual fund, bank ਦੀ ਐਫ ਡੀ ਤਾਂ ਸਾਨੂੰ ਪਹਿਲੇ ਦਿਨ ਪਤਾ ਦੋ ਹਜ਼ਾਰ ਪੱਚੀ ਚ ਕਰਾਈ ਤੇ ਦੋ ਹਜ਼ਾਰ ਤੀਹ ਚ ਕਿੰਨੇ ਪੈਸੇ ਮਿਲਣੇ, ਪਹਿਲੇ ਦਿਨ ਪਤਾ, ਕੋਈ ਵੋਲੈਟਿਲਿਟੀ ਹੈ ਨਹੀਂ।
ਜੀ। ਬਿਲਕੁਲ, ਉਹ ਤਾਂ ਫਿਕਸ ਹੋ ਗਿਆ। ਹੂੰ। ਜੀ।
ਮਿਊਚੁਅਲ ਫੰਡ ਨੇ ਤੁਹਾਨੂੰ ਜਰਨੀ ਭਾਵੇਂ ਰਿਟਰਨ ਡਬਲ ਦੇਣੀ ਹੈ, ਤੁਹਾਨੂੰ ਪਹਿਲੇ ਦਿਨ ਨਹੀਂ ਪਤਾ ਇਹਨੇ ਕਿੰਨੀ ਵਾਰੀ ਤੁਹਾਡੇ ਸੌ ਦਾ ਅੱਸੀ ਵੀ ਹੋਣਾ।
ਜੀ। ਹੂੰ। ਹਾਂ।
ਉਸ ਲਈ ਦਿਲ ਧੁੱਕ ਧੁੱਕ ਕਰਨਾ ਨਵੇਂ ਬੰਦੇ ਦਾ, ਯਾਰ ਕਿਤੇ ਮੈਂ ਗਲਤ ਰਾਹ ਤਾਂ ਨਹੀਂ ਤੁਰ ਪਿਆ, ਮੈਨੂੰ ਸਾਲ ਹੋ ਗਿਆ, ਛੇ ਮਹੀਨੇ ਹੋ ਗਏ ਪੈਸੇ ਲਾਏ ਨੂੰ, ਮੇਰੇ ਪੈਸੇ ਵੱਧਦੇ ਹੀ ਨਹੀਂ ਪਏ, ਉਲਟੇ ਮੇਰੇ ਸੌ ਦਾ ਅੱਸੀ ਰਹਿ ਗਿਆ, ਮੈਂ ਗਲਤ ਪਾਸੇ ਤਾਂ ਨਹੀਂ ਤੁਰ ਪਿਆ।
ਠੀਕ। ਹੂੰ। ਹੂੰ। ਹਾਂ। ਹੂੰ।
ਇਹੀ ਜੇ ਮੈਂ ਬੈਂਕ 'ਚ ਐਫ ਡੀ ਕਰਾਈ ਹੁੰਦੀ, ਥੋੜ੍ਹਾ ਬਹੁਤਾ ਵਿਆਜ ਤਾਂ ਨਾਲ ਜੁੜ ਜਾਂਦਾ, ਇਹ ਤਾਂ ਮੇਰੇ ਉਲਟੇ ਘਟ ਗਏ।
ਬਿਲਕੁਲ।
ਇਹ ਹੋਣਾ, ਇਹ ਨਾਰਮਲ। ਨਵੇਂ ਬੰਦੇ ਜਿਹੜੇ ਆ ਨਾ, ਜਰਨੀ ਇਸੇ ਕਰਕੇ ਡ੍ਰੌਪ ਕਰ ਜਾਂਦੇ ਆ, ਕਿਉਂਕਿ ਇਨੀਸ਼ੀਅਲ 'ਚ ਜਦੋਂ ਵੀ ਤੁਸੀਂ ਇਹ ਜਰਨੀ ਸਟਾਰਟ ਕਰਨੀ ਹੈ, ਉਹ 'ਚ ਅੱਸੀ, ਨੱਬੇ, ਪਚਾਨਵੇਂ ਪਰਸੈਂਟ ਪੈਸਾ ਤੁਹਾਡਾ ਖੁਦ ਦਾ ਹੋਣਾ।
ਠੀਕ ਹੈ। ਜੀ। ਹਾਂ।
ਜੇ ਮਾਰਕੀਟ ਨਾਰਮਲ ਵੀ ਰਹੀ ਤਾਂ, ਮਾਰਕੀਟ ਡਾਊਨ ਆ ਗਈ ਤਾਂ ਤੁਹਾਡਾ ਸੌ ਦਾ ਅੱਸੀ ਵੀ ਰਹਿ ਸਕਦਾ,
ਹੂੰ। ਠੀਕ ਹੈ। ਹੂੰ। ਬਿਲਕੁਲ। ਹੂੰ।
ਨਹੀਂ ਤਾਂ ਤੁਹਾਡਾ ਜਿਹੜਾ ਟੋਟਲ ਕਾਰਪਸ ਅਕਾਊਂਟ ਦਾ ਬੈਲੈਂਸ ਹੈ ਉਹ 'ਚ ਅੱਸੀ ਤੋਂ ਨੱਬੇ ਪਰਸੈਂਟ ਪੈਸਾ ਤੁਹਾਡਾ ਖੁਦ ਦਾ ਹੈ।
ਜੀ।
ਜੇ ਨਾਰਮਲ ਮਾਰਕੀਟ ਵੀ ਥੋੜ੍ਹੀ ਬਹੁਤੀ ਠੀਕ ਠਾਕ ਚੱਲਦੀ ਵੀ, ਦਸ ਕੁ ਪਰਸੈਂਟ ਪ੍ਰੋਫਿਟ ਹੈ।
ਹੂੰ। ਠੀਕ ਹੈ।
ਤੇ ਜਦੋਂ market up down up down ਹੋਣੀ, ਜਿਹੜੀ ਇਹ ਮਾਰਕੀਟ ਦੀ ਨੇਚਰ ਆ, ਇਹ 'ਚ ਛੋਟੀ ਇੱਕ ਟਰੰਪ ਨੇ ਟੈਰਿਫ ਲਾਤੇ, ਮਾਰਕੀਟ ਡਾਊਨ, ਰਸ਼ੀਆ ਯੂਕਰੇਨ ਲੱਗ ਗਈ, ਮਾਰਕੀਟ ਡਾਊਨ, ਇਹ ਹੋਣਾ ਹੀ ਹੋਣਾ, ਪਹਿਲਾਂ ਵੀ ਹੁੰਦਾ ਰਿਹਾ ਤੇ ਅੱਗੇ ਵੀ ਹੋਣਾ।
ਹਾਂ। ਉੱਪਰ ਥੱਲੇ ਹੋਣਾ ਹੀ ਹੋਣਾ। ਹੂੰ। ਹੂੰ।
ਇਸ ਕਰਕੇ ਪਹਿਲੇ ਪੰਜ ਸਾਲ 'ਚ ਆਪਣੇ ਆਪ ਨੂੰ ਸੰਭਾਲਣਾ ਬਹੁਤ ਜ਼ਰੂਰੀ।
ਜ਼ਰੂਰੀ ਹੈ।